ਕੇ ਨਾਮ ਰੱਖ ਕੇ ਇਹ ਮੇਲਾ ਕਰਾ ਰਹੇ ਨੇ। ਜੇ ਆਪਾਂ ਪ੍ਰਾਈਜ਼ਾਂ ਦੀ ਗੱਲ ਕਰੀਏ, ਅੱਠ ਦੰਦ ਤੇ ਉਹਨਾਂ ਨੇ ਰੱਖਿਆ 13,000। ਸਾਡਾ ਮਕਸਦ ਆ ਵੀ ਬੀਟਲ ਪੂਰੀ ਦੁਨੀਆ 'ਚ ਬੀਟਲ ਦਾ ਬੋਲਬਾਲਾ ਹੋਵੇ। ਸਾਡੇ ਫਾਰਮ ਤੇ ਆਓ ਜਦੋਂ ਮਰਜ਼ੀ, ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੋਵੇ ਮੱਝਾਂ ਤੇ, ਗਾਵਾਂ ਤੇ, ਘੋੜੀਆਂ ਤੇ, ਬੱਕਰੀਆਂ ਤੇ, ਹੋਰ ਪਸ਼ੂ ਪੰਛੀਆਂ ਤੇ, ਤਾਂ ਸਾਡੇ ਕੋਲੇ ਜਦੋਂ ਮਰਜ਼ੀ ਫੋਨ ਕਰਕੇ ਆ ਸਕਦੇ ਨੇ। ਬਾਹਰੋਂ ਸਰਕਾਰਾਂ ਨੇ ਮੋੜ ਤੇ। ਦਾ ਮਕਸਦ ਆ ਵੀ ਪੰਜਾਬ ਦੇ ਨੌਜਵਾਨ ਇੱਕ ਚੰਗੀ ਸੇਧ ਲੈ ਕੇ ਚੱਲਣ ਜਾਂਦਾ। ਇਹ ਜਿਹੇ ਆਪਾਂ ਨੂੰ ਕੰਪੀਟੀਸ਼ਨ ਲੜਨੇ ਚਾਹੀਦੇ ਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ 9 ਮਾਰਚ ਨੂੰ ਅਸੀਂ ਵੀ ਉੱਥੇ ਅੱਗੇ ਹੰਭਲਾ ਮਾਰੀਏ, ਪੰਜਾਬ ਨੂੰ ਅੱਗੇ ਲਿਜਾਣ ਦੀ ਖੇਚਲ ਕਰੀਏ। ਅਸੀਂ ਕਦਮ ਨਾਲ ਕਦਮ ਮਿਲਾ ਕੇ ਤੁਹਾਡੇ ਚੱਲਦੇ ਆ, ਤੁਸੀਂ ਸਾਡੇ ਨਾਲ ਚੱਲੋ। ਨਹੀਂ ਕਹਿੰਦੇ, ਟ੍ਰੇਨਿੰਗਾਂ ਵੀ ਦਿੰਦੇ ਆ ਵੀ ਯਾਰ ਮਾਲ ਸਾਥੋਂ ਲਓ, ਮਾਲ ਜਿੱਥੋਂ ਮਰਜ਼ੀ ਲਓ। ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Balwinder Mann, Mann ਫਾਰਮ ਤੁੰਗਵਾਲੀ। ਅੱਜ ਆਪਾਂ ਤੁੰਗਵਾਲੀ ਦੇ ਵਿਹੜੇ 'ਚ ਖੜੇ ਆ। ਕਿਸੇ ਦਿਨ ਇੱਥੋਂ ਸਫ਼ਰ ਚਾਲੂ ਕੀਤਾ ਸੀ ਜ਼ਿੰਦਗੀ ਦਾ ਬੱਕਰੀਆਂ ਵਾਲੇ ਪਾਸੇ, ਤੇ ਅੱਜ ਤੁਸੀਂ ਦੇਖ ਰਹੇ ਹੋ ਬਈ ਇਹ ਸਫ਼ਰ ਕਿਤੋਂ ਦਾ ਹੁੰਦਾ ਹੋਇਆ ਕਿਤੇ ਦੀ ਕਿਤੇ ਪਹੁੰਚ ਗਿਆ। ਇਸ ਗੱਲਾਂ ਨੂੰ ਦੇਖ ਕੇ ਸੁਰਜੀਤ ਪਾਤਰ ਦੀਆਂ ਕੁਝ ਲਾਈਨਾਂ ਯਾਦ ਆ ਜਾਂਦੀਆਂ ਨੇ। ਕਹਿੰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਜੁਗਾਂ ਜੁਗਾਂ ਤੋਂ ਕਾਫਲੇ ਆਏ ਸੱਚ ਦੇ ਗਵਾਹ ਬਣਦੇ। ਮੈਂ ਉਹ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਦੋਸਤੋ, ਜਿੱਦੇ ਸਫ਼ਰ ਸ਼ੁਰੂ ਕੀਤਾ ਮੈਂ ਇਕੱਲਾ ਹੀ ਸੀ। ਅੱਜ ਤੁਸੀਂ ਦੇਖ ਲਓ ਪੂਰੇ ਪੰਜਾਬ 'ਚ ਕੀ ਪੂਰੀ ਇੰਡੀਆ ਦੇ ਵਿੱਚ ਆਪਣੇ ਨਾਲ ਲੋਕ ਤੁਰਦੇ ਨੇ। ਕਿਸੇ ਦਿਨ ਸੋਚਿਆ ਹੀ ਨਹੀਂ ਸੀ ਬਈ ਬੱਕਰੀ ਨੂੰ ਇੱਥੋਂ ਲੈ ਕੇ ਆਪਾਂ ਮਹਾਰਾਸ਼ਟਰ ਕੀ ਅਦਰ ਕੰਟਰੀਆਂ 'ਚ ਵੀ ਭੇਜਾਂਗੇ। ਤੁਸੀਂ ਦੇਖਿਆ ਹੋਣਾ ਵੀ ਇਸ ਮੰਡੀ ਦੇ ਵਿੱਚੋਂ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਮਾਲ ਜਾਂਦਾ ਹੈਗਾ, ਬੱਕਰੇ ਜਾਂਦੇ ਆ, ਬੱਕਰੀਆਂ ਜਾਂਦੇ ਨੇ। ਜੇ ਆਪਾਂ ਕੱਲੀ ਕੱਲੀ ਕੰਟਰੀਆਂ ਗਿਣਾਉਣ ਲੱਗ ਜਾਈਏ, ਜੇ Bangladesh, Nepal, Saudi Arab, Dubai, Bahrain, Hong Kong, ਜਾਣੀ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਇਸ ਮੰਡੀ ਚੋਂ ਮਾਲ ਗਿਆ ਹੈਗਾ। ਅਗਲਿਆਂ ਨੇ ਜਹਾਜ਼ਾਂ ਤੇ ਬੁੱਕ ਕਰ ਕਰ ਭੇਜਿਆ, ਜਿਹੜੇ ਜਹਾਜ਼ਾਂ ਦੇ ਜੇ ਮੈਂ ਕਿਰਾਏ ਦੀ ਗੱਲ ਕਰਾਂ, 56-56 ਲੱਖ ਰੁਪਈਆ ਜਹਾਜ਼ਾਂ ਦੇ ਕਿਰਾਏ 'ਚ ਅਗਲਿਆਂ ਨੇ ਇੱਥੋਂ ਮਾਲ ਭੇਜਿਆ। ਯਾਨੀ ਗੁਜਰਾਤ ਦੀਆਂ ਪਾਰਟੀਆਂ ਸੀ, ਉਹਨਾਂ ਨੇ ਮਾਲ ਲਿਆ ਇੱਥੋਂ, ਪੂਰੇ ਜਹਾਜ਼ ਬੁੱਕ ਕਰਾ ਕੇ ਉਹਨਾਂ ਨੇ ਬਾਹਰਲੀਆਂ ਕੰਟਰੀਆਂ 'ਚ ਭੇਜਿਆ। ਦੋਸਤੋ, ਕਰਮਾਂ ਵਾਲੇ ਆਪਾਂ ਵੀ ਬੀਟਲ ਪੰਜਾਬ 'ਚ ਪੈਦਾ ਹੋਈ, ਇਹਦੀ ਡਿਮਾਂਡ ਅੱਜ ਦੁਨੀਆ 'ਚ ਆ ਤੇ ਆਪਾਂ ਨੂੰ ਇਹ ਤੇ ਕੰਮ ਕਰਨਾ ਚਾਹੀਦਾ ਤੇ ਆਪਣੀ ਜ਼ਿੰਦਗੀ ਸੰਵਾਰਨੀ ਚਾਹੀਦੀ ਆ। ਸੁਰਜੀਤ ਪਾਤਰ ਦੀਆਂ ਇੱਕ ਲਾਈਨਾਂ ਹੋਰ ਨੇ, ਉਹ ਵੀ ਕਦੇ-ਕਦੇ ਯਾਦ ਆ ਜਾਂਦੀਆਂ ਨੇ।
ਕਹਿੰਦਾ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਜਦੋਂ ਪਰਤਣਗੇ ਆਪਣੇ ਦੇਸ਼ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਹੇ ਤਾਂ ਸਮਾਧਾਨ ਕੀ ਕਹਿਣਗੇ। ਦੋਸਤੋ, ਜਿਹੜੇ ਬਾਹਰੋਂ ਮੁੜੇ ਆ ਵਿਚਾਰੇ 50-50, 60-60 ਲੱਖ ਰੁਪਇਆ ਲਾ ਕੇ, ਅੱਜ ਆਪਾਂ ਉਹਨਾਂ ਦੀਆਂ ਸਥਿਤੀਆਂ ਦੇਖ ਰਹੇ ਆ, ਉਹਨਾਂ ਦੇ ਪਰਿਵਾਰਾਂ ਦੀਆਂ। ਅਗਲਿਆਂ ਕੋਲੇ ਇੱਕ ਇੱਕ ਦੋ ਦੋ ਕਿੱਲੇ ਵਾਹਣ ਸੀ, ਉਹ ਵੇਚ ਕੇ ਲੋਕੀ ਬਾਹਰ ਗਏ। ਬਾਹਰੋਂ ਸਰਕਾਰਾਂ ਨੇ ਮੋੜ ਤੇ। ਅੱਜ ਉਹਨਾਂ ਦੇ ਕੋਲੇ ਕਈ ਇਹੋ ਜਿਹੇ ਪਰਿਵਾਰ ਵੀ ਟੱਕਰੇ ਆ ਦਿਨਾਂ ਦੇ ਵਿੱਚ ਜਿਨ੍ਹਾਂ ਕੋਲੇ ਆਪਦੇ ਘਰ ਵੀ ਨਹੀਂ, ਘਰ ਵੀ ਉਹ ਲੋਕਾਂ ਨੂੰ ਗਹਿਣੇ ਦੇਈ ਬੈਠੇ ਆ। ਬੜਾ ਜਦੋਂ ਆ ਕੇ ਉਹ ਗੱਲਾਂ ਕਰਦੇ ਨੇ, ਬੜਾ ਦਰਦ ਦਿਲ 'ਚ ਮਹਿਸੂਸ ਹੁੰਦਾ। ਸੋਚੀਦਾ ਬਈ ਚਲੋ ਕਿਵੇਂ ਨਾ ਕਿਵੇਂ ਵਿਚਾਰਿਆਂ ਦਾ ਇਹਨਾਂ ਦੀ ਭਲਾ ਕਰੇ ਪਰਮਾਤਮਾ, ਵਾਪਸ ਆ ਗਏ। ਇਸੇ ਲੜੀ ਨੂੰ ਤੋਰਦੇ ਹੋਏ ਅੱਗੇ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੇਲੇ ਹੋਏ ਆ, ਹੁਣ ਵੀ ਗੰਗਾ ਨਗਰ ਮੇਲਾ ਹੋ ਕੇ ਹਟਿਆ। ਇੱਕ 9 ਮਾਰਚ ਨੂੰ ਮੇਲਾ ਮਾਣੂਕੇ ਸੰਧੂ ਹੋ ਰਿਹਾ ਹੈਗਾ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਇਹ। ਉੱਥੇ ਬਾਈ ਬਹੁਤ ਚੰਗੇ ਇਨਾਮ ਰੱਖ ਕੇ ਇਹ ਮੇਲਾ ਕਰਾ ਰਹੇ ਨੇ। ਜੇ ਆਪਾਂ ਪ੍ਰਾਈਜ਼ਾਂ ਦੀ ਗੱਲ ਕਰੀਏ, ਅੱਠ ਦੰਦ ਤੇ ਉਹਨਾਂ ਨੇ ਰੱਖਿਆ 13,000 ਫਸਟ ਪ੍ਰਾਈਜ਼ ਤੇ 9100 ਸੈਕੰਡ ਪ੍ਰਾਈਜ਼ ਤੇ ਥਰਡ ਪ੍ਰਾਈਜ਼ 7100 ਰੁਪਿਆ। 4 ਤੋਂ 6 ਦੰਦ ਦੇ ਬੱਕਰੇ ਬੱਕਰੀਆਂ ਵਾਸਤੇ 9100 ਫਸਟ ਪ੍ਰਾਈਜ਼, 7100 ਸੈਕੰਡ, 5100 ਥਰਡ ਪ੍ਰਾਈਜ਼। ਜੇ ਦੋ ਦੰਦ ਦੀ ਗੱਲ ਕਰੇ ਬੱਕਰੇ ਬੱਕਰੀਆਂ ਦੀ, 7100 ਰੁਪਿਆ ਫਸਟ ਪ੍ਰਾਈਜ਼, 5100 ਸੈਕੰਡ, 4100 ਥਰਡ ਪ੍ਰਾਈਜ਼। ਤੇ ਵੀ ਖੀਰੇ ਬੱਚੇ ਰੱਖੇ ਉਹਨਾਂ ਨੇ, ਖੀਰੇ ਬੱਕਰੇ 5100, 4100 ਤੇ 3100 ਰੁਪਿਆ। ਜਿਹੜੇ 25 ਕਿਲੋ ਤੋਂ ਘੱਟ ਦੇ weight ਵਾਲੇ ਬੱਕਰੇ ਆ, ਉਹ ਰੱਖੇ ਉਹਨਾਂ ਨੇ ਪੱਠਾਂ ਦੇ ਬੱਕਰੇ 2100, 1500 ਤੇ 1100। ਇਹ ਬਾਈ ਬਲਦੇਵ ਵਰਗੇ ਆ, ਬਾਈ ਧੀਰਾ ਮਾਨ ਤੇ ਬਾਈ ਬਲਦੇਵ। ਇਹ ਮਾਣੂਕੇ ਪਿੰਡ ਆ ਇਹਨਾਂ ਦਾ, ਮਾਣੂਕੇ ਸੰਧੂ ਕਹਿ ਦਿੰਦੇ ਆ। ਇੱਥੇ 9 ਤਰੀਕ ਨੂੰ ਮੇਲਾ ਹੋ ਰਿਹਾ, ਬਹੁਤ ਵੱਡੇ ਪੱਧਰ ਤੇ ਮੇਲਾ ਹੋ ਰਿਹਾ। ਕਿਉਂਕਿ ਦੋਸਤੋ, ਮੇਲਿਆਂ ਦੇ ਵਿੱਚੋਂ ਹੀ ਨਗਾਂ ਨੇ ਨਿਕਲ ਕੇ ਆਉਣਾ, ਲੋਕਾਂ ਨੂੰ ਸ਼ੌਂਕ ਪੈਣਾਗਾ ਜੇ ਆਪਾਂ ਵੀ ਚੰਗੀ ਚੀਜ਼ ਆਪਾਂ ਵੀ ਰੱਖੀਏ, ਆਪਾਂ ਵੀ ਰੱਖੀਏ। ਨਾਲੇ ਆਪਣੇ ਜਾਨਵਰਾਂ ਦੀਆਂ ਕਮੀਆਂ ਮਹਿਸੂਸ ਹੁੰਦੀਆਂ ਉੱਥੇ ਜਾ ਕੇ, ਬਈ ਯਾਰ ਆਹ ਕਮੀਆਂ ਸਾਡੇ 'ਚ ਹੈਗੀਆਂ ਨੇ, ਆਪਾਂ ਸੁਧਾਰੀਏ ਜੇ ਆਪਾਂ ਕੰਪੀਟੀਸ਼ਨ ਲੜਨੇ ਆ। ਇਹੋ ਜਿਹੇ ਕੰਪੀਟੀਸ਼ਨ ਲੜਨ ਨਾਲ ਬੰਦਾ ਬਹੁਤ ਅੱਗੇ ਚਲਾ ਜਾਂਦਾ। ਇਹੋ ਜਿਹੇ ਆਪਾਂ ਨੂੰ ਕੰਪੀਟੀਸ਼ਨ ਲੜਨੇ ਚਾਹੀਦੇ ਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ 9 ਮਾਰਚ ਨੂੰ ਅਸੀਂ ਵੀ ਉੱਥੇ ਪਹੁੰਚ ਰਹੇ ਹਾਂ ਪਿੰਡ ਮਾਣੂਕੇ। ਤੁਸੀਂ ਵੀ ਆਓ ਹੁੰਮ ਹੁਮਾ ਕੇ, ਆਪਾਂ ਇਸ ਲੜੀ ਨੂੰ ਅੱਗੇ ਤੋਰਦੇ ਹੋਏ ਬੀਟਲ ਤੇ ਬਰਬਰੀ ਬੱਕਰੀਆਂ ਨੂੰ, ਆਪਣੇ ਪੰਜਾਬ ਦੀ ਬਰੀਡ ਆ ਜਿਹੜੀ, ਇਹਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਈਏ। ਦੋਸਤੋ, ਜ਼ਮੀਨਾਂ ਬਹੁਤ ਘਟ ਗਈਆਂ ਲੋਕਾਂ ਕੋਲੇ, ਜ਼ਮੀਨਾਂ ਕੋਈ ਬਹੁਤੀਆਂ ਜ਼ਿਆਦਾ ਨਹੀਂ ਹੁਣ, ਕਿੱਲੇ ਕਿੱਲੇ ਦੋ ਦੋ ਕਿੱਲਿਆਂ ਤੇ ਸਾਰੇ ਸਮਿਟ ਕੇ ਰਹਿ ਗਏ। ਕਿਉਂਕਿ ਤੁਹਾਨੂੰ ਪਤਾ ਬਈ ਕਿੱਲੇ ਚੋਂ ਜਿੰਨੀ ਕੁ ਕਮਾਈ ਹੁੰਦੀ ਹੈ, ਜੇ ਆਪਾਂ ਬੱਕਰੀਆਂ ਵਾਲੇ ਪਾਸੇ ਲੈ ਜਾਈਏ ਗੱਲ, ਤਾਂ 10 ਕੁ ਬੱਕਰੀਆਂ ਵੀ ਉਦੋਂ ਕਿਤੇ ਜ਼ਿਆਦਾ ਕਮਾਈ ਦਿੰਦੀਆਂ ਨੇ। ਕਿਹੜੇ ਤਰੀਕੇ ਨਾਲ ਕਰਨੇ ਆ, ਕਿਹੜੇ ਢੰਗ ਨਾਲ ਕਰਨੇ ਆ ਕੰਮ, ਇਹ ਤੁਹਾਡੇ ਆਸ-ਪਾਸ ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਤੋਂ ਰਾਏ ਲਓ ਜਾਂ ਸਾਡੇ ਫਾਰਮ ਤੇ ਆਓ ਜਦੋਂ ਮਰਜ਼ੀ। ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੋਵੇ ਮੱਝਾਂ ਤੇ, ਗਾਵਾਂ ਤੇ, ਘੋੜੀਆਂ ਤੇ, ਬੱਕਰੀਆਂ ਤੇ, ਹੋਰ ਪਸ਼ੂ ਪੰਛੀਆਂ ਤੇ, ਤਾਂ ਸਾਡੇ ਕੋਲੇ ਜਦੋਂ ਮਰਜ਼ੀ ਫੋਨ ਕਰਕੇ ਆ ਸਕਦੇ ਨੇ, ਸਾਰੀਆਂ ਜਾਣਕਾਰੀਆਂ ਦੇਵਾਂਗੇ। ਕੋਈ ਅਸੀਂ ਕਦੇ ਇਹ ਨਹੀਂ ਕਹਿੰਦੇ, ਟ੍ਰੇਨਿੰਗਾਂ ਵੀ ਦਿੰਦੇ ਆ ਵੀ ਯਾਰ ਮਾਲ ਸਾਥੋਂ ਲਓ, ਮਾਲ ਜਿੱਥੋਂ ਮਰਜ਼ੀ ਲਓ। ਸਾਡਾ ਕੋਈ ਮਾਲ ਵੇਚਣਾ ਮਕਸਦ ਨਹੀਂ। ਸਾਡਾ ਮਕਸਦ ਆ ਤੁਹਾਨੂੰ ਇੱਕ ਛੱਤ ਥੱਲੇ ਇਕੱਠੇ ਕਰਨਾ। ਸਾਡਾ ਮਕਸਦ ਆ ਵੀ ਬੀਟਲ ਪੂਰੀ ਦੁਨੀਆ 'ਚ ਬੀਟਲ ਦਾ ਬੋਲਬਾਲਾ ਹੋਵੇ। ਸਾਡਾ ਮਕਸਦ ਆ ਵੀ ਪੰਜਾਬ ਦੇ ਨੌਜਵਾਨ ਇੱਕ ਚੰਗੀ ਸੇਧ ਲੈ ਕੇ ਚੱਲਣ। ਦੋਸਤੋ, ਨਸ਼ਿਆਂ ਵੱਲ ਕਿਹੜੇ ਨੌਜਵਾਨ ਜਾਂਦੇ ਆ? ਜਿਹੜੇ ਵਿਹਲੜ ਆ, ਜਿਨ੍ਹਾਂ ਕੋਲ ਕੋਈ ਕੰਮ ਨਹੀਂ ਕਰਨ ਨੂੰ। ਤੇ ਕਦੇ ਕੰਮ ਵਾਲੇ ਬੰਦਿਆਂ ਨੂੰ ਤਾਂ ਕੰਮ ਦਾ ਹੀ ਨਸ਼ਾ ਇੰਨਾ ਹੁੰਦਾ, ਉਹਨਾਂ ਨੂੰ ਦੂਜੇ ਨਸ਼ੇ ਕਰਨ ਦੀ ਲੋੜ ਹੀ ਨਹੀਂ ਪੈਂਦੀ। ਇਸ ਲਈ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ, ਪੰਜਾਬ ਨੂੰ ਅੱਗੇ ਲਿਜਾਣ ਦੀ ਖੇਚਲ ਕਰੀਏ। ਅਸੀਂ ਕਦਮ ਨਾਲ ਕਦਮ ਲਾ ਕੇ ਤੁਹਾਡੇ ਚੱਲਦੇ ਹਾਂ, ਤੁਸੀਂ ਸਾਡੇ ਨਾਲ ਚੱਲੋ। ਦੋਸਤੋ, ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਾਂ ਲੋਕਾਂ ਨਾਲ ਰਲ ਮਿਲ